ਰੋਟੀ ਬਣਾ ਕੇ ਲੈ ਕੇ ਆਈ। ਉਹਨਾਂ ਦਾ ਦਿਲ ਕੀਤਾ ਕਿ ਇਹਨਾਂ ਨੂੰ ਕੁਝ ਦੇਵਾਂ। ਗੰਗੂ ਦਾ ਮਨ ਇੱਥੇ ਹੀ ਬੇਈਮਾਨ ਹੁੰਦਾ ਹੈ। ਉਹ ਸੋਚਦਾ ਪਤਾ ਨਹੀਂ ਕਿੰਨਾ ਕੁ ਖਜ਼ਾਨਾ ਹੈ ਇਹਨਾਂ ਕੋਲ, ਕੀ ਚੱਕੀ ਫਿਰਦੇ ਨੇ ਆਪਣੇ ਨਾਲ। ਇਸੇ ਹੀ ਨੀਤ ਦੇ ਨਾਲ ਗੰਗੂ ਖੋਟੀ ਨੀਤ ਦੇ ਨਾਲ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੋਂ ਲੈ ਕੇ ਨਿਕਲ ਪੈਂਦਾ ਹੈ। ਨਾਲ ਜਾਂਦੇ ਨੇ ਭਾਈ ਕੁੰਮਾ ਮਸ਼ਕੀ, ਆਪਣੀ ਬੇੜੀ 'ਚ ਬਿਠਾ ਕੇ ਦਰਿਆ ਪਾਰ ਕਰਾਉਂਦਾ ਹੈ ਤੇ ਇੱਕ ਪਿਲਕਨ ਦੇ ਦਰਖਤ ਨਾਲ ਫਿਰ ਉੱਥੇ ਆਪਣੀ ਬੇੜੀ ਬੰਨ੍ਹ ਦਿੰਦਾ ਹੈ। ਮਾਤਾ ਗੁਜਰ ਕੌਰ ਹੁਣ ਜਾਣ ਤੋਂ ਪਹਿਲਾਂ ਕੁੰਮੇ ਮਸ਼ਕੀ ਨੂੰ ਵੀ ਆਪਣੀ ਗੁਰਜੀ ਚੋਂ ਕੱਢ ਕੇ ਮੋਹਰਾਂ ਦੇ ਦਿੰਦੇ ਨੇ। ਉਹ ਹੱਥ ਜੋੜ ਕੇ ਖੜ ਜਾਂਦਾ ਹੈ ਕਿ ਨਹੀਂ, ਪੈਸੇ ਦੀ ਲੋੜ ਨਹੀਂ ਹੈ। ਫਿਰ ਵੀ ਮਾਤਾ ਗੁਜਰ ਕੌਰ ਕੁੰਮਾ ਮਸ਼ਕੀ ਨੂੰ ਉਹ ਮੋਹਰਾਂ ਦੇ ਦਿੰਦੇ ਨੇ। ਹੁਣ ਦੇਖੋ, ਇੱਕ ਪਾਸੇ ਮੋਹਰਾਂ ਲੈਣ ਤੋਂ ਵੀ ਮਨਾ ਕਰ ਰਿਹਾ ਹੈ ਇੱਕ ਦਰਵੇਸ਼ ਪੁਰਸ਼ ਕੁੰਮਾ ਮਸ਼ਕੀ, ਦੂਜੇ ਪਾਸੇ ਉਹ ਬੇਈਮਾਨ ਜਿਹਦਾ ਮਨ ਕਾਹਲਾ ਪਈ ਜਾ ਰਿਹਾ ਹੈ ਕਿ ਕਦੋਂ ਇੱਥੋਂ ਨਿਕਲੀਏ ਤੇ ਕਦੋਂ ਇਹਨਾਂ ਦਾ ਖਜ਼ਾਨਾ ਮੈਂ ਲੁੱਟਾਂ। ਇਸੇ ਹੀ ਗੰਦੀ ਨੀਤ ਦੇ ਨਾਲ ਗੰਗੂ ਪਾਪੀ ਫਿਰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਲੈ ਕੇ ਕੁੰਮੇ ਮਸ਼ਕੀ ਦੇ ਪਿੰਡ ਤੋਂ ਨਿਕਲ ਜਾਂਦਾ ਹੈ। ਇੱਥੋਂ ਹੁਣ ਸਤਾਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚਦੇ ਨੇ ਇਹ ਪਿੰਡ ਕਾਈਨੌਰ, ਜਿੱਥੇ ਅੱਠ ਪੋਹ ਦੀ ਰਾਤ ਸਾਹਿਬਜ਼ਾਦਿਆਂ ਨੇ ਕੱਟੀ। ਹੁਣ ਇੱਧਰ ਤਾਂ ਆਉਣਾ ਹੀ ਨਹੀਂ ਸੀਗਾ। ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਆਦੇਸ਼ ਸੀ ਕਿ ਜੇ ਕੋਈ ਵੀ ਇੱਧਰ ਉੱਧਰ ਹੋ ਗਿਆ ਤਾਂ ਆਪਾਂ ਰੋਪੜ ਮਿਲਾਂਗੇ, ਰੋਪੜ ਦੀ ਧਰਤੀ ਤੇ। ਹੁਣ ਕਿੱਥੇ ਰੋਪੜ ਤੇ ਕਿੱਥੇ ਇਹ ਕਾਇਨੌਰ? ਫਿਰ ਇੱਧਰ ਕਿਉਂ ਆਇਆ ਗੰਗੂ? ਕੁੰਮੇ ਮਸ਼ਕੀ ਦੇ ਘਰ ਤੋਂ ਜਾਣਾ ਤਾਂ ਰੋਪੜ ਵੱਲ ਨੂੰ ਹੀ ਸੀ। ਹੁਣ ਰੋਪੜ ਕਿਉਂ ਕਿਹਾ ਸੀ ਗੁਰੂ ਸਾਹਿਬ ਨੇ? ਕਿਉਂਕਿ ਰੋਪੜ ਇੱਕ ਸਭ ਤੋਂ ਮਸ਼ਹੂਰ ਟਿਕਾਣਾ ਸੀ ਸਿੰਘਾਂ ਦਾ, ਸਿੱਖਾਂ ਦਾ। ਉਹ ਸੀਗਾ ਕੋਟਲਾ ਨਿਹੰਗ ਖਾਂ ਦੀ ਹਵੇਲੀ 'ਚ, ਜਿੱਥੇ ਗੁਰੂ ਸਾਹਿਬ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਆ ਕੇ ਰੁਕੇ ਸੀ, ਜਿੱਥੇ ਜ਼ਖਮੀ ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਹੁੰਦੀ ਆ। ਦੂਰ ਦੂਰ ਦੇ ਇਲਾਕਿਆਂ ਤੱਕ ਨਿਹੰਗ ਖਾਨ ਦਾ ਨਾਮ ਸੀ, ਤਕੜਾ ਬੰਦਾ ਸੀ ਇਹ। ਹੁਣ ਜਦੋਂ ਮਾਤਾ ਗੁਜਰ ਕੌਰ ਗੰਗੂ ਨੂੰ ਕਹਿੰਦੇ ਨੇ ਕਿ ਆਪਾਂ ਰੋਪੜ ਵੱਲ ਜਾਣਾ ਹੈ, ਮਨ 'ਚ ਉਹਦੇ ਬੇਈਮਾਨੀ ਆ ਕਿ ਜੇ ਰੋਪੜ ਜੇ ਮੈਂ ਜਾ ਕੇ ਮਿਲਾ ਹੀ ਦਿੱਤਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨਾਲ, ਗੁਰੂ ਸਾਹਿਬ ਨਾਲ, ਤਾਂ ਮੈਨੂੰ ਤਾਂ ਕੁਝ ਨਹੀਂ ਮਿਲਣਾ, ਆਹ ਖਜ਼ਾਨਾ ਤਾਂ ਰਹਿ ਜਾਊਗਾ। ਇੱਥੋਂ ਫਿਰ ਇਹ ਰੋਪੜ ਲੈ ਕੇ ਨਹੀਂ ਜਾਂਦਾ, ਰੋਪੜ ਦੇ ਕੋਲ ਪਹੁੰਚ ਕੇ ਰੁਕ ਜਾਂਦਾ ਹੈ ਤੇ ਬਹਾਨਾ ਲਾਉਂਦਾ ਹੈ ਕਿ ਰੋਪੜ ਤਾਂ ਆਪਾਂ ਜਾ ਹੀ ਨਹੀਂ ਸਕਦੇ, ਰੋਪੜ ਤਾਂ ਫੌਜ ਲੱਗੀ ਹੋਈ ਆ, ਬਹੁਤ ਬਹੁਤ ਚੱਪੇ ਚੱਪੇ ਤੇ ਫੌਜ ਤੁਹਾਨੂੰ ਲੱਭ ਰਹੀ ਆ।
ਜੇ ਮਿਲਾ ਦਿੰਦਾ ਪਾਪੀਆ, ਇਹ ਨਹੀਂ ਪਤਾ ਗੁਰੂ ਸਾਹਿਬ ਕਿੰਨਾ ਹੀ ਖਜ਼ਾਨਾ ਲੁਟਾ ਦਿੰਦੇ ਤੇਰੇ ਤੋਂ। ਉਹ ਬਾਦਸ਼ਾਹਾਂ ਦੇ ਬਾਦਸ਼ਾਹ, ਉਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਕਦੇ ਕਿਸੇ ਦਾ ਹੱਕ ਨਹੀਂ ਮਾਰਿਆ। ਜੇ ਕਿਸੇ ਨੇ ਇੰਨੀ ਕੁ ਮਦਦ ਕੀਤੀ ਤਾਂ ਉਹਦੀਆਂ ਝੋਲੀਆਂ ਗੱਫਿਆਂ ਨਾਲ ਭਰ ਦਿੱਤੀਆਂ। ਇਹਨੂੰ ਪਤਾ ਹੀ ਨਹੀਂ ਸੀਗਾ ਬੇਈਮਾਨ ਨੂੰ। ਇਹ ਉਹੀ ਖਜ਼ਾਨੇ ਤੇ ਬਸ ਉਹ ਗੁਰਜੀ ਤੇ ਹੀ ਨਜ਼ਰ। ਉਹ ਖੱਚਰ ਸੀਗੀ ਨਾਲ ਇੱਕ, ਉਹਦੇ ਤੇ ਲੱਦੇ ਤਾਂ ਕੱਪੜੇ ਹੋਣਗੇ ਮਾਤਾ ਗੁਜਰ ਕੌਰ ਨੇ। ਇਹਨੂੰ ਐਂ ਲੱਗਦਾ ਹੋਣਾ ਵੀ ਇਹਦੇ 'ਚ ਪਤਾ ਹੀ ਨਹੀਂ ਕਿੱਡੇ ਕੁ ਹੀਰੇ ਮੋਤੀ ਪਏ ਨੇ। ਇਹ ਕਹਿੰਦਾ ਜੀ ਮੈਂ ਤੁਹਾਨੂੰ ਆਪਣੇ ਘਰ ਲੈ ਕੇ ਜਾਣਾ, ਇੱਥੇ ਰੋਪੜ ਜਾਣਾ ਤਾਂ ਖਤਰੇ ਤੋਂ ਖਾਲੀ ਨਹੀਂ ਆ, ਮੇਰੇ ਘਰ ਚੱਲਦੇ ਆ, ਉੱਥੇ ਤੁਸੀਂ ਆਰਾਮ ਨਾਲ ਰਹੋ। ਜਦੋਂ ਮੌਕਾ ਮਿਲਿਆ, ਜਦੋਂ ਇਹ ਸਭ ਠੰਡਾ ਹੋ ਗਿਆ, ਫੇਰ ਗੁਰੂ ਸਾਹਿਬ ਕੋਲ ਮੈਂ ਤੁਹਾਨੂੰ ਛੱਡ ਆਵਾਂਗਾ। ਮਾਤਾ ਗੁਜਰ ਕੌਰ ਨੇ ਯਕੀਨ ਕਰ ਲਿਆ। ਉਹ ਕਹਿੰਦੇ ਠੀਕ ਆ ਗੰਗੂ, ਜਿਵੇਂ ਤੈਨੂੰ ਠੀਕ ਲੱਗਦਾ। ਹੁਣ ਜਮਾਂ ਕੋਲ ਖੜੇ ਨੇ ਰੋਪੜ ਦੇ, ਉੱਥੇ ਨਹੀਂ ਲੈ ਕੇ ਜਾਂਦਾ, ਵਿੱਚ ਜੰਗਲਾਂ ਦੀ ਟੇਢੇ ਮੇਢੇ ਰਸਤਿਆਂ ਤੋਂ ਦੀ ਹੁੰਦਾ ਹੋਇਆ ਫਿਰ ਇਹ ਕਾਈਨੌਰ ਦੇ ਉਸ ਤਲਾਅ ਕੋਲ ਪਹੁੰਚ ਜਾਂਦਾ, ਜਿਹਦਾ ਜ਼ਿਕਰ ਆਪਾਂ ਕੀਤਾ ਸੀ ਵੀਡੀਓ ਦੇ ਸ਼ੁਰੂਆਤ 'ਚ। ਰਾਤ ਹੋ ਗਈ ਆ ਤੇ ਉੱਥੇ ਕਾਈਨੌਰ ਦੇ ਉਸ ਤਲਾਅ ਦੇ ਕਿਨਾਰੇ ਫਿਰ ਬੈਠ ਜਾਂਦੇ ਨੇ ਆਰਾਮ ਕਰਨ ਲਈ। ਬੇਈਮਾਨੀ ਦੇਖੋ ਤੁਸੀਂ, ਕਾਈਨੌਰ ਤੋਂ ਜੇ ਹੁਣ ਵੀ ਤੁਸੀਂ ਜਾ ਕੇ ਦੇਖੋ ਨਾ, ਕਾਈਨੌਰ ਤੋਂ ਗੰਗੂ ਦਾ ਪਿੰਡ ਸਿਰਫ ਚਾਰ ਪੰਜ ਕਿਲੋਮੀਟਰ ਹੀ ਆ। ਸਤਾਰਾਂ ਕਿਲੋਮੀਟਰ ਤੋਰ ਲਿਆ ਆ, ਅੱਗੇ ਚਾਰ ਕਿਲੋਮੀਟਰ ਆਪਦੇ ਪਿੰਡ ਨਹੀਂ ਲੈ ਕੇ ਗਿਆ। ਤਲਾਅ ਦੇ ਕਿਨਾਰੇ ਰੋਕ ਲਿਆ ਕਿ ਰਾਤ ਨੂੰ ਜਦੋਂ ਇਹ ਸੌਂ ਜਾਣਗੇ ਮੈਂ ਇਹਨਾਂ ਦਾ ਖਜ਼ਾਨਾ ਚੱਕੂੰਗਾ ਤੇ ਚੱਕ ਕੇ ਇੱਥੋਂ ਰਫੂ ਚੱਕਰ ਹੋ ਜਾਊਂਗਾ, ਕਿ ਘਰੇ ਲਿਜਾਣ ਦੀ ਨੌਬਤ ਹੀ ਨਾ ਆਵੇ। ਝੂਠ ਬੋਲ ਕੇ ਲਿਆ ਆ ਕਿ ਘਰੇ ਲੈ ਕੇ ਜਾਊਂਗਾ। ਅੱਠ ਪੋਹ ਦੀ ਰਾਤ ਉਸ ਤਲਾਅ ਦੇ ਕਿਨਾਰੇ ਇੱਕ ਦਰਖਤਾਂ ਦੀ ਝਿੜੀ ਸੀਗੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਉਸੇ ਹੀ ਤਲਾਅ ਚੋਂ ਜਲ ਛਕਾਇਆ। ਮੈਂ ਕਿਉਂ ਕਹਿ ਰਿਹਾ ਸੀ ਕਿ ਇਸ ਸਥਾਨ ਨੂੰ ਬਚਾਉਣਾ ਜ਼ਰੂਰੀ ਹੈ। ਹੋ ਸਕਦਾ ਜਲ ਉਹ ਨਾ ਰਿਹਾ ਹੋਵੇ, ਹੋ ਸਕਦਾ ਇਹ ਤਲਾਅ ਚੋਂ ਜਲ ਕਈ ਵਾਰ ਬਦਲ ਦਿੱਤਾ ਹੋਵੇ, ਸਾਲ ਵੀ ਬਹੁਤ ਹੋ ਗਏ, ਪਰ ਮਿੱਟੀ ਤਾਂ ਉਹੀ ਆ। ਮਿੱਟੀ ਤੇ ਜਦੋਂ ਪੈਰ ਰੱਖਦੇ ਆ ਤਾਂ ਉਹ ਨੀਚੇ ਤੱਕ ਫਿਰ ਜਿਹੜੀ ਮਿੱਟੀ ਆ ਉਹਦੇ ਨਾਲ ਆਪਣਾ ਸੰਪਰਕ ਹੁੰਦਾ ਹੈ। ਜਦੋਂ ਮਿੱਟੀ ਦੇ ਉੱਤੇ ਹੀ ਪੱਥਰ ਚਾੜ੍ਹ ਦਿੱਤੇ ਜਾਂਦੇ ਨੇ, ਉਹ ਸੰਪਰਕ ਹੀ ਟੁੱਟ ਜਾਂਦਾ ਹੈ।
ਇਤਿਹਾਸਕਾਰ ਇਹ ਲਿਖਦੇ ਨੇ ਕਿ ਇਸੇ ਹੀ ਤਲਾਅ ਦੇ ਕਿਨਾਰੇ ਇੱਕ ਦਰਖਤ ਨਾਲ ਢੂਹ ਲਾ ਕੇ ਮਾਤਾ ਗੁਜਰ ਕੌਰ, ਥੱਕੇ ਟੁੱਟੇ ਮਾਤਾ ਗੁਜਰ ਕੌਰ, ਇੱਕ ਪਾਸੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਦੂਜੇ ਪਾਸੇ ਸਾਹਿਬਜ਼ਾਦਾ ਫਤਿਹ ਸਿੰਘ, ਆਪਣੀ ਬੁੱਕਲ ਦੇ ਨਾਲ ਲਾ ਕੇ ਫਿਰ ਉੱਥੇ ਆਰਾਮ ਕਰਨ ਲੱਗ ਜਾਂਦੇ ਨੇ। ਥੱਕੇ ਹੋਏ ਸਾਹਿਬਜ਼ਾਦੇ, ਛੋਟੀਆਂ ਉਮਰਾਂ ਨੇ, ਉਹਨਾਂ ਨੂੰ ਤਾਂ ਨੀਂਦ ਆ ਗਈ, ਪਰ ਮਾਤਾ ਗੁਜਰ ਕੌਰ ਨੂੰ ਨੀਂਦ ਹੀ ਨਹੀਂ ਆਈ। ਇੱਥੋਂ ਇਹ ਗੰਗੂ ਬ੍ਰਾਹਮਣ ਕਹਿੰਦਾ ਹੈ ਕਿ ਮੈਂ ਹੁਣ ਰੋਟੀ ਦਾ ਪ੍ਰਬੰਧ ਕਰਕੇ ਲਿਆਉਣਾ। ਰੋਟੀ ਦਾ ਪ੍ਰਬੰਧ ਕਰਨ ਜਾਂਦਾ ਹੈ। ਪ੍ਰਬੰਧ ਕੀ ਕਰਨਾ ਸੀ, ਆਪਣੇ ਘਰੋਂ ਹੀ ਰੋਟੀ ਲੈ ਕੇ।